ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ।
ਹਾਂਜੀ ਬਾਬਾ ਜੀ, ਕਿਹੜੇ ਸਬੰਧ ਵਿੱਚ ਅੱਜ ਮੀਟਿੰਗ ਤੁਹਾਡੀ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਹਾਜ਼ਰਾ ਹਜ਼ੂਰ ਗੱਦੀ ਤੇ ਬਿਰਾਜਮਾਨ ਸਤਿਗੁਰੂ ਮਲਕੀਤਨਾਥ ਮਹਾਰਾਜ ਕੀ ਜੈ। ਦਾਸ ਪੰਕਜਨਾਥ ਸ਼ੇਰਗਿੱਲ, ਮੁਖੀ ਵਾਲਮੀਕਨ ਸੁਧਾਰ ਸਭਾ ਤੋਂ। ਅੱਜ ਜਿਹੜੀ ਬੱਸ ਸਟੈਂਡ ਵਿਖੇ, ਸਿਟੀ ਸੈਂਟਰ ਵਿਖੇ ਧੰਨ ਧੰਨ ਬਾਬਾ ਜੀਵਨ ਸਿੰਘ ਈ ਰਿਕਸ਼ਾ ਯੂਨੀਅਨ ਵੱਲੋਂ ਜਿਹੜੀ ਮੀਟਿੰਗ ਰੱਖੀ ਗਈ ਆ ਔਰ ਮੀਟਿੰਗ ਦੇ ਵਿੱਚ ਜਿਹੜਾ ਵਿਚਾਰ ਵਟਾਂਦਰਾ ਹੋਇਆ, ਈ ਰਿਕਸ਼ਾ ਯੂਨੀਅਨ ਦੇ ਜਿਹੜੀਆਂ ਮੰਗਾਂ ਵਾ, ਮੁੱਖ ਮੰਗਾਂ, ਕਿ ਉਹ ਆਪਣੇ ਜਥੇਬੰਦੀ ਦੇ ਲੈਟਰ ਪੈਡ ਰਾਹੀਂ ਉਹ ਪ੍ਰਸ਼ਾਸਨ ਨੂੰ ਵੀ ਦੇ ਚੁੱਕੇ ਆ ਔਰ ਸਾਡੇ ਤੱਕ ਵੀ ਇਹਨਾਂ ਦੀਆਂ ਮੰਗਾਂ ਆਈਆਂ ਵਾ। ਅਸੀਂ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹਾਂ ਕਿ ਈ ਰਿਕਸ਼ਾ ਯੂਨੀਅਨ ਨੂੰ ਜਿਹੜੀਆਂ ਵੀ ਆ ਰਹੀਆਂ ਮੁਸ਼ਕਲਾਂ, ਉਹਨਾਂ ਦਾ ਤੁਰੰਤ ਹੱਲ ਕੀਤਾ ਜਾਵੇ। ਤਾਂ ਔਰ ਇਹ ਜਿਹੜੇ ਯੂਨੀਅਨ ਹੈ, ਇਹ ਪੂਰੀ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੂਗੀ ਔਰ ਜਿਹੜੀ ਅੰਮ੍ਰਿਤਸਰ ਦੀ ਜਿਹੜੀ ਸੜਕ ਵਿਵਸਥਾ ਵਾ, ਉਹ ਜਿਹੜੀ ਸ਼ਾਂਤੀਪੂਰਵਕ ਬਣੀ ਰਵੇ ਤੇ ਨਾ ਕਿਸੇ ਨੂੰ ਟ੍ਰੈਫਿਕ ਦੀ ਸਮੱਸਿਆ ਹੋਵੇ। ਔਰ ਵਾਲਮੀਕਨ ਸੁਧਾਰ ਸਭਾ ਜਥੇਬੰਦੀ ਇਹਨਾਂ ਦੇ ਹੱਕ ਦੇ ਵਿੱਚ ਪੂਰੀ ਖੜ੍ਹੀ ਆ, ਪੂਰਾ ਸਮਰਥਨ ਆ। ਔਰ ਇਹ ਜਿਹੜੀ ਜਥੇਬੰਦੀ ਆ, ਵਾਲਮੀਕਨ ਸੁਧਾਰ ਸਭਾ ਦੇ ਨਾਲ ਦੀ ਅਗਵਾਈ ਵਿੱਚ ਚੱਲ ਰਹੀ ਆ ਤੇ ਸਮਾਜ ਵੱਲੋਂ ਇਹਨਾਂ ਨੂੰ ਪੂਰਾ ਸਮਰਥਨ ਆ। ਜਿੱਥੇ ਵੀ ਕਿਤੇ ਜਥੇਬੰਦੀ ਨੂੰ ਲੋੜ ਪੈਂਦੀ ਆ ਵਾਲਮੀਕ ਸਮਾਜ ਦੀ, ਉਹ ਇਹਨਾਂ ਦੇ ਹਰ ਮੁਸ਼ਕਲ ਦੇ ਵਿੱਚ ਖੜ੍ਹਾ ਹੋਊਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ ਪ੍ਰਧਾਨ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਵੀਰ ਕ੍ਰਾਂਤੀ ਚੌਹਾਨ, ਈ ਰਿਕਸ਼ਾ ਯੂਨੀਅਨ ਦਾ ਪ੍ਰੈਜ਼ੀਡੈਂਟ ਪੰਜਾਬ। ਅੱਜ ਜੋ ਇਹ ਮੀਟਿੰਗ ਕੀਤੀ ਗਈ ਹੈ, ਸਾਨੂੰ ਸਾਡੇ ਸਮਾਜ ਵੱਲੋਂ, ਵਿਸ਼ੇਸ਼ ਤੌਰ ਤੇ ਵਾਲਮੀਕਨ ਸੁਧਾਰ ਸਭਾ ਰਜਿਸਟਰ ਪੰਜਾਬ ਵੱਲੋਂ ਸਾਨੂੰ ਜੋ ਅੱਜ ਇਹਨਾਂ ਵੱਲੋਂ ਮਾਣ ਸਨਮਾਨ ਸਾਡੀ ਜਥੇਬੰਦੀ ਨੂੰ ਮਿਲਿਆ ਹੈ, ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਬਾਬਾ ਜੀ ਦੇ, ਜੋ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੀਆਂ ਮੁਸ਼ਕਲਾਂ ਸੁਣਨ ਲਈ ਪਹੁੰਚੇ। ਅਸੀਂ ਜਿਹੜਾ ਮੰਗ ਪੱਤਰ ਹੈ ਡੀਸੀ ਸਾਹਿਬ ਨੂੰ ਵੀ ਦੇ ਚੁੱਕੇ ਹਾਂ ਕਿ ਸਾਡੀ ਜਥੇਬੰਦੀ ਜੋ ਹੈ ਪ੍ਰਸ਼ਾਸਨ ਦੇ ਨਾਲ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੂਗੀ ਤੇ ਜੋ ਟ੍ਰੈਫਿਕ ਦਾ ਸਿਟੀ ਦਾ ਮਾਹੌਲ ਹੈ, ਉਸ ਨੂੰ ਸੁਖਾਵਾਂ ਕਰਨ ਲਈ ਯਤਨ ਕਰ ਰਹੀ ਹੈ। ਤੇ ਅੱਜ ਜੋ ਸਾਡੇ ਕਮਿਸ਼ਨਰ ਸਾਹਿਬ ਹਨ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰ ਚੁੱਕੇ ਹਾਂ, ਪਰ ਜੋ ਟ੍ਰੈਫਿਕ ਵਾਲੇ ਪੁਲਿਸ ਵਾਲੇ ਹਨ, ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਹਨ, ਉਹ ਈ ਰਿਕਸ਼ਾ ਵਾਲਿਆਂ ਨੂੰ, ਸਾਡੀ ਯੂਨੀਅਨ ਦੇ ਜਿਹੜੇ ਬੰਦੇ ਨੇ, ਉਹਨਾਂ ਨੂੰ ਬਹੁਤ ਹੀ ਤੰਗ ਪਰੇਸ਼ਾਨ ਕਰ ਰਹੀਆਂ ਹਨ, ਜੋ ਕਿ ਵਿਚਾਰੇ ਆਪਣਾ ਮਿਹਨਤ ਮਜ਼ਦੂਰੀ ਕਰਨ ਆਉਂਦੇ ਹਨ, ਪਰ ਸ਼ਾਮ ਨੂੰ ਜਦੋਂ ਘਰ ਜਾਂਦੇ ਹਨ ਤੇ ਇਹਨਾਂ ਦੇ ਪੱਲੇ ਮਸਾਂ ਹੀ 100-200 ਰੁਪਈਆ ਹੀ ਬਚਦਾ ਹੈ, ਕਿਉਂਕਿ ਜ਼ਿਆਦਾਤਰ
ਕੀ ਪਰੇਸ਼ਾਨੀ, ਕੀ ਕੀ ਪਰੇਸ਼ਾਨ ਕਰਦੇ, ਕੀ ਕਹਿੰਦੇ ਨੇ?
ਪਰੇਸ਼ਾਨੀ ਵੇਖੋ ਜੀ, ਜੋ ਤੇ ਡਰਾਈਵਰ ਨੇ, ਅਨਟ੍ਰੇਨਡ ਡਰਾਈਵਰ, ਇੱਕ ਤੇ ਉਹ ਖਰਾਬੀ ਕਰਦੇ ਨੇ, ਇੱਕ ਜੋ ਨਸ਼ੇੜੀ ਨੇ, ਇੱਕ ਉਹ ਖਰਾਬੀ ਕਰਦੇ ਨੇ, ਇੱਕ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਨੇ, ਉਹ ਖਰਾਬੀ ਕਰਦੇ ਨੇ। ਪਰ ਪ੍ਰਸ਼ਾਸਨ ਜਿਹੜਾ ਵਾ ਉਹਨਾਂ ਵੱਲ ਧਿਆਨ ਨਹੀਂ ਦਿੰਦੀ ਤੇ ਜਿਹੜੇ ਵਿਚਾਰੇ ਮਿਹਨਤ ਮਜ਼ਦੂਰੀ ਕਰਨ ਵਾਲੇ ਆ, ਉਹ ਇਹਨਾਂ ਦੇ ਡਿੱਕੇ ਆ ਜਾਂਦੇ ਹਨ ਤੇ ਇਹਨਾਂ ਨੂੰ ਤੰਗ ਪਰੇਸ਼ਾਨ ਜਿਹੜਾ ਵਾ ਉਹ ਕੀਤਾ ਜਾਂਦਾ ਆ।
ਤੁਸੀਂ ਨਸ਼ੇੜੀਆਂ ਦੀ ਪਛਾਣ ਕਰਾਈ ਇਹਨਾਂ ਨੂੰ?
ਵੇਖੋ ਜੀ, ਨਸ਼ੇੜੀਆਂ ਦੀ ਪਹਿਚਾਣ ਜਿਹੜੀ ਆ ਉਹਨਾਂ ਦੇ ਚਿਹਰੇ ਤੋਂ ਹੀ ਪਤਾ ਲੱਗ ਜਾਂਦਾ ਹੈ ਤੇ ਉਹਨਾਂ ਦੀ ਗੱਲਬਾਤ ਤੋਂ ਹੀ ਪਤਾ ਲੱਗ ਜਾਂਦਾ ਆ।
ਤੁਹਾਡੀ ਕੀ ਮੰਗ ਆ?
ਸਾਡੀ ਤੇ ਇਹ ਮੰਗ ਆ ਵੀ ਸਾਨੂੰ ਇੱਕ ਈ ਰਿਕਸ਼ਾ ਵਾਲਿਆਂ ਨੂੰ ਸਟੈਂਡ ਦਿੱਤਾ ਜਾਵੇ। ਜੇ ਕਿਸੇ ਗਰੀਬ ਵਿਚਾਰੇ ਨੇ ਕਿਸੇ ਪਿੰਡ ਤੋਂ ਲਾਗੋਂ ਆਉਂਦਾ ਵਾ ਤੇ ਉਹਨੂੰ ਗੱਡੀ ਖਿਲਾਰ ਕੇ ਕਿਤੇ ਜਾਣੀ ਪੈਂਦੀ ਹੈ, ਤੇ ਅੱਜ ਜੋ ਜਿੱਥੇ ਗੱਡੀ ਖਿਲਾਰੀ ਦੀ ਹੈ ਉਹ 100 ਰੁਪਇਆ ਯਾਨੀ ਕਿ ਈ ਰਿਕਸ਼ਾ ਵਾਲੇ ਕੋਲ ਲੈਂਦੇ ਹਨ। ਇਸ ਕਰਕੇ ਸਾਨੂੰ ਇੱਕ ਸਟੈਂਡ ਜਿਹੜਾ ਵਾ ਉਹ ਬਣਾ ਕੇ ਦਿੱਤਾ ਜਾਵੇ ਤੇ ਜਿੱਥੇ ਜਿੱਥੇ ਸਾਡੀਆਂ ਗੱਡੀਆਂ ਚੱਲ ਰਹੀਆਂ ਹਨ, ਉਹਨਾਂ ਸਟੈਂਡਾਂ ਨੂੰ ਕਾਰਪੋਰੇਸ਼ਨ ਵੱਲੋਂ ਮਨਜ਼ੂਰ ਸ਼ੁਦਾ ਕੀਤਾ ਜਾਵੇ।